ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤੋ ਬੰਦੇ ਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਸਟ ਮਾਰ ਕੇ ਆਹ ਦੇਖੋ ਕਿਨੇ ਗੰਦੇ ਤਰੀਕੇ ਇੱਕ ਸਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤੋ ਬੰਦੇ ਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਸਟ ਮਾਰ ਕੇ ਆਹ ਦੇਖੋ ਕਿਨੇ ਗੰਦੇ ਤਰੀਕੇ ਇੱਕ ਸਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਹੈ ਚਲੋ ਸਮਝ ਆਂਦਾ ਹੈ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਦਾਂ ਬੋਲ ਦਿੰਦਾ ਪਰ ਆ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇਦਾਂ ਜੈਲਸੀਆਂ ਕਰਦੇ ਆਂ ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉੱਧਰ ਵੀ ਪੂਰੀ ਗਲੀ ਭਰੀ ਪਈ ਹੈ ਗੱਡੀ ਦੇ ਵਿੱਚ ਇੱਕ ਟੋਕਾ ਲੱਗੇ ਨਾਲ ਮੋੜ ਤੇ 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾਂ ਰੀਜ਼ਨ ਤੋਂ ਬੰਦਾ ਕੁਛ ਚੰਗਾ ਨਹੀਂ ਜਿਹਦਾ ਕੰਮ ਕਰਦਾ ਤੇ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾਰੇ ਲਾ ਦੇ ਲੋਕਾਂ ਨੂੰ ਮਾਰੇ ਲਾ ਲੱਤਾਂ ਵੀ ਮਾਰੀਆਂ ਇੰਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵੱਧ ਤੋਂ ਵੱਧ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਤੇ ਯਾਰ ਲੋਕਾਂ ਦਾ ਹਾਲ ਦੇਖ ਲਓ ਠੀਕ ਕਰਾਇਆ ਇਹਦੇ ਪੂਰਾ ਹਾਲਾਤ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਮਾਰ ਕੇ ਆਹ ਦੇਖੋ ਕਿੰਨੇ ਗੰਦੇ ਤਰੀਕੇ ਇੱਕ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿੰਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਦਾਂ ਬੋਲ ਦਿੰਦਾ ਪਰ ਆ ਦੇਖੋ ਬਿਨਾ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾ ਰੀਜ਼ਨ ਦੇ ਇਦਾਂ ਜੈਲਸੀਆਂ ਕੱਢਦੇ ਆ ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਤੇ ਗਲੀ ਦੇ ਵਿੱਚ ਹੀ ਘਟੋੜ ਲੱਗੇ ਨਾਲ ਮੋੜ ਤੇ 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾ ਰੀਜ਼ਨ ਤੋਂ ਬੰਦਾ ਕੋ ਚੰਗਾ ਨਹੀਂ ਜਗਾ ਜੇ ਉਹ ਕੰਮ ਕਰਦਾ ਤੇ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾਰੇ ਲਾ ਦੇ ਲੋਕਾਂ ਦੇ ਮਾਰੇ ਲੱਤਾਂ ਵੀ ਮਾਰੀਆਂ ਇੰਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵਕਤ ਤੋਂ ਬਾਅਦ ਮੇਰੇ ਸਾਹਮਣੇ ਦੋ ਤਿੰਨ ਦਿਨ ਨਹੀਂ ਹੋਏ ਆ ਤੇ ਯਾਰ ਲੋਕਾਂ ਦਾ ਹਾਲ ਦੇਖ ਲਓ ਠੀਕ ਕਰਾਇਆ ਇਹਦੇ ਪੂਰਾ ਹੱਥ ਆ ਤੇ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ